ਅੱਜ ਦੇ ਬਲੌਗ ਦੀ ਲੱਗੇ ਸ਼ੁਰੂਆਤ ਕਰਨ। ਤੁਹਾਨੂੰ ਮੈਂ ਦਿਖਾਉਂਦੀ ਹਾਂ ਦੂਸਰੇ ਕਮਰੇ ਦੇ ਵਿੱਚ ਜਦੋਂ ਮੰਮੀ ਮੈਨੂੰ ਲੈ ਕੇ ਜਾਊਗੀ, ਉੱਥੇ ਕੀ ਚੱਲ ਰਿਹਾ ਹੈਗਾ ਕਿ ਵੀ ਇੱਕ ਬੰਦਾ ਘਰ ਦੇ ਵਿੱਚ ਬਿਮਾਰ ਹੈ ਅਤੇ ਉਹਦਾ ਟਰੀਟਮੈਂਟ ਚੱਲ ਰਿਹਾ ਹੈਗਾ ਅਤੇ ਉਹਨੂੰ ਜਿਹੜਾ ਵਧੀਆ ਬੈਸਟ ਫੀਲ ਹੋਵੇ, ਕੁਛ ਵੀ ਐਵੇਂ ਦਾ ਨੈਗੇਟਿਵ ਜਾਂ ਕੁਛ ਵੀ, ਮਤਲਬ ਉੱਥੇ ਬੁਲਬੁਲੇ ਵਗੈਰਾ ਲਗਾਈ ਜਾਂਦੇ ਨੇ ਅਤੇ ਬਾਕੀ ਸਾਫ਼ ਸਫਾਈ ਸਾਰੀ ਚੱਲ ਰਹੀ ਹੈ ਕਮਰੇ ਦੀ। ਛੋਟੇ ਛੋਟੇ ਮੇਰੇ ਕੋਲ ਜਿਹੜੇ ਟਿਊਸ਼ਨ ਲੱਗਦੇ ਸੀ ਬੱਚੇ, ਉਹ ਬੱਚੇ ਆਏ ਹੋਏ ਨੇ ਅਤੇ ਉਹ ਬੱਚੇ ਨਾਲ ਹੈਲਪ ਕਰ ਰਹੇ ਨੇ। ਉਹਨਾਂ ਨੂੰ ਇਹ ਹੋ ਰਿਹਾ ਹੈਗਾ ਕਿ ਵੀ ਪਤਾ ਨਹੀਂ ਕਿਉਂ ਇੰਨੀ ਡੈਕੋਰੇਸ਼ਨ ਕਰ ਰਹੇ ਨੇ, ਪਰ ਨਾਲ ਵੀ ਅਸੀਂ ਵੀ ਕਰਵਾਵਾਂਗੇ। ਸੋ ਜਾ ਕੇ ਉੱਧਰ ਦੇਖਦੇ ਹਾਂ ਕੀ ਕੁਛ ਚੱਲੀ ਜਾਂਦਾ, ਕੀ ਕਰ ਰਹੇ ਨੇ ਮੇਰੇ ਲਈ। ਸੋ ਬਸ ਉੱਧਰ ਜਾ ਕੇ ਦੇਖਦੇ ਹਾਂ। ਬੱਚੇ ਮੈਨੂੰ ਪੁੱਛ ਰਹੇ ਕਿ ਦੀਦੀ, ਤੁਹਾਡਾ ਬਰਥਡੇ ਕਦੋਂ ਹੈ? ਉਹਨਾਂ ਨੂੰ ਕਹੀ ਤੇ ਬਰਥਡੇ ਦੇ ਲਈ ਕਰ ਰਹੇ ਆਂਗੇ। ਅਤੇ ਉਹ ਵੈਸੇ ਮੰਮੀ ਨੂੰ ਹੋ ਰਿਹਾ ਸੀਗਾ ਕਿ ਵੀ ਆਸਾ ਪਾਸਾ ਦੇਖ ਕੇ ਬਿਲਕੁਲ ਵੀ ਐਵੇਂ ਫੀਲ ਨਾ ਹੋਵੇ ਕਿ ਮੈਂ ਬਿਮਾਰ ਹਾਂ ਜਾਂ ਦਵਾਈ ਵਗੈਰਾ ਚੱਲਦੀ ਹੈ, ਪਤਾ ਨਹੀਂ ਕੀ ਬਣੂ, ਐਵੇਂ ਦਾ ਕੁਛ ਵੀ ਦਿਮਾਗ 'ਚ ਨਾ ਆਵੇ ਅਤੇ ਬੱਚਿਆਂ ਨੂੰ ਲੱਗੇ ਕਿਤੇ ਬਰਥਡੇ ਹੈ। ਮੈਂ ਉਹਨਾਂ ਨੂੰ ਕਿਹਾ ਵੀ ਬਰਥਡੇ ਤਾਂ ਮੇਰਾ ਹਜੇ ਬਹੁਤ ਦੂਰ ਹੈਗਾ ਅਤੇ ਵੀ ਉਸ ਤੋਂ ਪਹਿਲਾਂ ਹੀ ਮੈਂ ਤੁਹਾਨੂੰ ਇੱਕ ਪਾਰਟੀ ਅਤੇ ਵਧੀਆ ਸੋਹਣਾ ਡੈਕੋਰੇਸ਼ਨ ਕਰਨ ਵਾਸਤੇ ਬੁਲਾਉਂਗੀ। ਹੁਣ ਉਹ ਸੋਚ ਰਹੇ ਨੇ ਵੀ ਕੀ ਚੀਜ਼ ਹੈ। ਮੈਂ ਸੋਚਿਆ ਹੋਏਗਾ ਕਿ ਜਦੋਂ ਮੇਰਾ ਲੱਖ ਫੋਲੋਅਰ ਹੋ ਗਿਆ, ਉਸ ਤੋਂ ਬਾਅਦ ਵੀ ਮੈਂ ਜਿੰਨੇ ਵੀ ਬੱਚੇ ਮੇਰੇ ਕੋਲ ਟਿਊਸ਼ਨ ਲੱਗਦੇ ਹੁੰਦੇ ਸੀ, ਬਾਕੀ ਇੱਕ ਦੋ ਹੋਰ ਜਿਹਨਾਂ ਨਾਲ ਮੇਰੀ ਖਾਸ ਹੈ ਅਤੇ ਫੈਮਿਲੀ, ਵੀ ਮੈਂ ਇੱਕ ਛੋਟੀ ਜਿਹੀ ਪਾਰਟੀ ਕਰੂੰਗੀ ਜਿੰਨੀ ਕੁ ਮੇਰੀ ਹੈਸੀਅਤ ਹੈ। ਬਸ ਹੁਣ ਲੱਖ ਫੋਲੋਅਰ ਹੋਣ 'ਚ ਥੋੜ੍ਹੇ ਹੀ ਘੱਟ ਨੇ, ਮਤਲਬ 3000 ਕਹਿ ਸਕਦੀ ਹਾਂ ਮੈਂ ਘੱਟ ਹੈ। ਬਸ 3000 ਜਿਸ ਦਿਨ ਵੀ ਕੰਪਲੀਟ ਹੋ ਗਿਆ ਅਤੇ ਲੱਖ 'ਤੇ, ਉਸ ਦਿਨ ਪਾਰਟੀ ਪੱਕਾ ਤੋਂ ਕਰੂੰਗੀ। ਪਰਮਾਤਮਾ ਕਰੇ ਕਿ ਉਦੋਂ ਨੂੰ ਮੈਨੂੰ ਵੀ ਥੋੜ੍ਹਾ ਫਰਕ ਪੈ ਜਾਵੇ। 1 ਤੋਂ 1.5 ਮਹੀਨਾ ਲੱਗ ਹੀ ਜਾਣਾ 2-3 ਹਜ਼ਾਰ ਫੋਲੋਅਰ ਹੋਣ 'ਤੇ, ਅਤੇ ਫਿਰ ਪਾਰਟੀ ਕਰਾਂਗੇ ਆਪਾਂ ਸਾਰੇ ਜਣੇ ਰਲ ਕੇ। ਤੁਹਾਡੀਆਂ ਦੁਆਵਾਂ, ਤੁਹਾਡਾ ਪਿਆਰ ਮੈਨੂੰ ਇਹ ਦਿਨ ਜ਼ਰੂਰ ਤੋਂ ਦਿਖਾਊਗਾ ਕਿ ਮੇਰੇ ਲੱਖ ਫੋਲੋਅਰ ਹੋਣ। ਬਾਕੀ ਆਪਾਂ ਉੱਧਰ ਜਾ ਕੇ ਦੇਖਦੇ ਹਾਂ ਕੀ ਕੁਛ ਕਰੀ ਜਾਂਦੇ ਨੇ। ਮੰਮੀ, ਮੈਨੂੰ ਲੈ ਜਾ। ਸੁਣ ਨਹੀਂ ਰਹੀ ਉਹਨੂੰ। ਐ ਮੈਂ ਸਫਾਈ ਕਰਕੇ ਪੂਰਾ ਕੁਛ ਕਰਕੇ ਲਿਜਾਊਂ, ਪਰ ਮੈਨੂੰ ਆਇਆ ਵੀ ਮੈਂ ਬਹੁਤ ਕੁਛ ਦਿਖਾਊਂ। ਆ ਜਾ। ਬਾਕੀ ਹੁਣ ਤੁਹਾਨੂੰ ਦਿਖਾਉਂਦੇ ਉੱਧਰ ਜਾ ਕੇ ਵੀ ਕੀ ਕੁਛ ਕਰੀ ਜਾਂਦੇ ਨੇ। ਮੰਮੀ ਨੂੰ ਮੇਰੀ ਨੂੰ ਇਹ ਹੋ ਰਿਹਾ ਵੀ ਸਾਰਾ ਕੁਛ ਕਰਕੇ ਲੈ ਕੇ ਜਾਊਂ, ਪਰ ਮੈਨੂੰ ਇਹ ਹੋ ਰਿਹਾ ਵੀ ਸਾਰਾ ਕੁਛ ਕਰਦੇ ਕਰਦੇ ਤੁਹਾਨੂੰ ਦਿਖਾਊਂ।
ਕੈਂਚੀ ਦੇ ਬੇਬੇ, ਕੈਂਚੀ।
ਕੈਂਚੀ ਬਾਹਰ ਪਈ ਮਸ਼ੀਨ ਕੋਲ।
ਬਸ ਕਿਤੇ ਵੀ ਪਤਾ ਇੱਕ ਧਿਆਨ ਰੱਖਿਓ, ਕਿਤੇ ਵੀ ਦੋ ਰੰਗਾਂ ਦੇ ਇਕੱਠੇ ਨਾ ਹੋਣ, ਸਾਰੇ ਅਲੱਗ-ਅਲੱਗ ਰੰਗਾਂ ਦੇ ਲਾਇਓ, ਠੀਕ ਹੈ? ਐਨੀ ਉੱਪਰ
ਇੰਨੀ ਥੋੜੂ ਲਾਏਗਾ। ਆ ਦੇਖ, ਇੱਥੇ ਠੀਕ ਹੈ ਤੇ ਇੱਥੇ ਲਾ।
ਨੀਵੇਂ। ਵਾਓ, ਐਵੇਂ ਚਿਪਕ ਗਿਆ।
ਆ ਦੀਦੀ, ਇੱਥੇ ਠੀਕ ਹੈ ਦੀਦੀ।
ਹਾਂ, ਉਹ ਇਹ ਤਾਂ ਬਾਹਲੀ ਉੱਪਰ ਲਾਤਾ ਤੈਨੇ।
ਇੱਥੇ,
ਟਿਊਬ ਤੋਂ ਨੀਚੇ ਲਾਇਆ ਸਾਰੇ।
ਇੱਥੇ,
ਹਾਂ ਹਾਂ, ਟਿਊਬ ਤੋਂ ਨੀਚੇ ਨੀਚੇ ਲਾ ਬਸ,
ਇੱਥੇ।
ਜਿੱਥੇ ਆਏ ਦੇਖਣ। ਐਵੇਂ ਥੋੜੂ ਵੀ ਜਮਾਂ ਹੀ ਮੂੰਹ ਉੱਪਰ ਕਰ ਲਓ ਤੇ ਫੇਰ ਹੀ ਦਿਖਣਗੇ, ਤੇ ਮੈਨੂੰ ਸੋਏ ਪਏ ਨੂੰ ਦਿਖਣਗੇ ਫਿਰ। ਵਾਹ, ਸ਼ਾਬਾਸ਼। ਚੱਲ ਬਾਈ ਦੂਜਾ।
ਆਹ ਤਾਂ ਵੀ ਚਿੱਟੀ
ਆ ਤਾਰ ਦੇ ਇੱਧਰਲੇ ਪਾਸੇ ਲਾ, ਮੋਰ ਖੰਭ ਕੋਲੇ।
ਇੱਥੇ ਲਾਉਣਾ।
ਇੰਨੀ ਪਰੇ ਨਹੀਂ, ਹਾਂ ਉਰੇ ਜਿੱਥੇ ਹੁਣ ਤੂੰ। ਓਏ ਓਏ ਓਏ, ਹਾਂ ਹਾਂ, ਇੱਧਰਲੀ ਸਾਈਡ ਮੋਰ ਖੰਭ ਦੇ ਕੋਲ ਜੀ।
ਇੱਥੇ। ਓਏ, ਦੋਨੋਂ ਪਾਸੇ ਨਾ ਤਾਰਿਆ ਕਰ, ਮੈਂ ਪਹਿਲੀ ਵਾਰ ਗਿਆ।
ਇਹਨਾਂ ਦੇ ਮੂੰਹ ਉੱਪਰ ਨਹੀਂ ਕਰਨੇ ਦੀ।
ਉੱਪਰ ਕਰਤੇ ਫਿਰ ਤਾਂ ਇਹ ਐ ਹੋ ਜਾਣਗੇ।
ਅੱਛਾ।
ਐ ਠੀਕ ਨੇ।
ਆਏ ਠੀਕ ਨੇ। ਹੋਰ
ਹਾਂ ਹਾਂ।
ਇੱਥੇ ਇੱਕ।
ਹਾਂ, ਲਾ ਦੇ ਸਾਰਾ ਪੂਰਾ ਵਧੀਆ ਸਿਰਾ ਲਾਤਾ। ਹੁਣ ਤਾਂ ਇੱਕ ਦੋ ਕੁ ਵੀ ਮਤਲਬ ਆਹ ਸਿਨਰੀਆਂ ਜਿਹੀਆਂ ਲੈ ਕੇ ਜਾਂ ਫਿਰ ਉਹ ਮੁੱਲ ਜੇ ਵਾਲੇ ਦੂਜੇ ਨਹੀਂ ਹੁੰਦੇ ਹੈਗੇ ਪਲਾਸਟਿਕ ਜੀ ਵਰਗੇ,
ਹਾਂ। ਹਾਂ।
ਹਵਾ ਨਿਕਲ ਜਾਂਦੀ ਹੈ, ਦੁਬਾਰਾ ਭਰੀ ਜਾਂਦੀ ਹੈ, ਉਹ ਬਹੁਤ ਵਧੀਆ ਲੱਗਦੇ ਨੇ।
ਹੂੰ।
ਜਦੋਂ ਆਏ ਪ੍ਰਿੰਸ ਮੈਨੂੰ ਦੱਸੀ ਓਏ।
ਕੋਈ ਨਾ ਜੀ। ਬਈ ਮੈਂ ਬੰਨਣੀ ਸਿਖਾਉਣਾ ਗੱਠ, ਜਿਹਨੇ ਸਿੱਖਣੀ ਹੋਵੇ ਮੈਥੋਂ ਸਿੱਖ ਲਓ। ਓ ਮਾਈ ਗੌਡ, ਆਲਾ ਬੁਲਬੁਲਾ
ਛੱਤ ਤੇ ਚੜ ਗਿਆ ਤੇ।
ਲੀਂਡਾ ਨੂੰ ਮਾਰਨ ਵਾਸਤੇ ਗਿਆ ਸੀ।
ਸਾਰੇ ਜਣੇ ਸਾਰੇ ਜਣੇ ਸਿੱਖ ਗਏ ਗੱਠ ਬੰਨਣੀ।
ਓਏ ਬਈ, ਸਿੱਖ ਗਿਆ ਮੈਂ ਤਾਂ ਗੱਠ ਬੰਨਣੀ ਬਈ। ਓਏ ਨੂੰ
ਓਏ ਤੂੰ ਪਰ ਦਹੀਂ ਪੈਰ ਮਾਰ ਕੇ।
ਹੁਣ ਤਾਂ ਮੈਂ ਬਾਬਾ ਪੱਕਾ ਬਣੂੰਗਾ ਇਸ ਵਾਰ ਤਾਂ, ਪੱਕੀ ਗੱਠ ਆ। ਇੱਕ ਬੁਲਬੁਲਾ ਇੱਥੇ ਲਾ ਦਿੰਦੇ ਆ ਮੈਂ ਤਾਂ ਕਹਿੰਦੀ। ਬੰਦ ਸੀ ਓਏ।
ਮੂੰਹ ਥੱਲੇ ਕਰਕੇ ਦੂਜੇ ਲੋਟ ਲਾ ਦੇ।
ਆਏ ਲਗਾ ਦੂੰ।
ਮੂੰਹ ਥੱਲੇ ਕਰ ਦੇ।
ਓਏ, ਮੂੰਹ ਥੱਲੇ ਕਰ ਦੇ, ਉਹਦਾ ਮੂੰਹ ਜਿਹੜਾ ਛੋਟਾ ਜਿਹਾ ਮੂੰਹ ਆ, ਟਿੱਡਾ ਆ।
ਹਾਂ, ਆਏ ਲਾ ਦੇ, ਆਏ। ਆਏ ਲਾ ਦੇ।
ਇੱਕ ਬੁਲਬੁਲਾ ਕਿੱਧਰ ਗਿਆ ਓਏ? ਚਾਰ ਹੋ ਗਏ ਨੇ, ਮੈਂ ਪਤਾ ਨਹੀਂ।
ਓਏ ਉਹ ਵਿਚਾਰਾ ਔਖਾ ਹੋ ਰਿਹਾ ਹੁਣ ਵੀ।
ਹੋਰ ਦੀਦੀ, ਇਹ ਔਖਾ ਹੋ ਰਿਹਾ।
ਇੱਕ ਪਾਸੇ ਟੇਢਾ ਹੋ ਗਿਆ।
ਪੱਖਾ ਚਲਾ ਕੇ ਦੇਖ, ਚਲਾਈ ਚਲਾਈ ਪਈ ਸੀ।
2 ਮਿੰਟ। ਤੇਜ਼ ਕਰ ਦੇ ਤੇਜ਼। ਹੁਣ ਗੋਲ ਗੋਲ ਘੁੰਮੂਗਾ। ਬਸ ਬਸ ਬਸ।
ਕਿੰਨਾ ਵਧੀਆ ਲੱਗਣ ਲੱਗਿਆ।
ਆ ਉੱਡ ਗਏ ਸਾਰੇ।
ਆਏ ਨਹੀਂ ਜਾਂਦੇ ਬਾਅਦ।
ਬਾਕੀ ਦੇ ਸਾਰੇ ਉੱਡ ਗਏ।
ਟੁੱਟ ਜਾਣਗੇ।
ਵਧੀਆ।
ਹਾਂ, ਚਲ ਬਸ ਠੀਕ ਹੈ।
ਓਏ, ਜਿਹੜੇ ਉਹ ਕਰਕੇ ਲਗਾਤੀ ਹੈ ਨਾ, ਪਹਿਲਾਂ ਬੁਲਬੁਲਿਆਂ ਤੇ ਡਬਲ ਟੇਪ ਲਾਤੀ ਹੈ, ਫਿਰ ਇਹ ਤੇ ਲਗਾਤਾ, ਉਹ ਗਲਤ ਨੇ।
ਹੈ?
ਜਿਹੜੇ ਤੇ ਐ ਨਹੀਂ ਕਰਕੇ ਦਿੱਤੇ ਸੀ, ਪਹਿਲਾਂ ਬੁਲਬੁਲੇ ਦੇ ਉੱਪਰ ਟੇਪ ਲਾ ਕੇ ਦਿੱਤੀ ਸੀ।
ਹਾਂ, ਹੁਣ ਇਹਨੂੰ ਐ
ਉਹ ਗਲਤ ਨੇ, ਇਹਦੇ ਉੱਪਰ ਲਾਓ।
ਇਹਦਾ ਕਵਰ ਜਿਹਾ ਕਰਦਾ, ਇਹਦਾ ਕਵਰ ਕਰਕੇ।
ਨਾ ਨਾ ਨਾ, ਕਵਰ ਨਾ ਕਰੀ।
ਤੁਸੀਂ ਮੇਰੀ ਗੱਲ ਸੁਣੋ, ਤੁਹਾਡੇ ਚ ਕੋਈ ਨਾਨਕੇ ਤਾਂ ਨਹੀਂ ਜਾਂਦਾ?
ਨਾ ਦੀਦੀ।
ਕਦੋਂ ਜਾਏਗਾ?
ਮੈਂ 4-5 ਦਿਨਾਂ ਨੂੰ।
4-5 ਦਿਨਾਂ ਨੂੰ ਜਾਏਗਾ। ਆਪਾਂ ਪਤਾ ਕੀ ਕਰਦਾ, ਚਿੜੀ ਬੱਲਾ ਮੰਗਾਉਂਦੇ ਆ।
ਚਿੜੀ ਬੱਲਾ, ਬੱਲੇ ਮੇਰੇ ਲਵੇ ਹੈਗੇ ਦੀਦੀ, ਚਿੜੀ ਨਹੀਂ ਹੈਗੀ।
ਚਿੜੀ ਬੱਲਾ ਮੰਗਾਉਂਦੇ ਆ ਆਪਾਂ, ਫਿਰ ਚਿੜੀ ਬੱਲਾ ਖੇਡਿਆ ਕਰਾਂਗੇ।
ਬੱਲੇ ਤਾਂ ਦੀਦੀ ਮੇਰੇ
ਨਾਲੇ ਮੇਰਾ ਹੱਥ ਨੀ ਕੰਮ ਕਰਦਾ ਹੈਗਾ, ਫਿਰ ਮੇਰਾ ਹੱਥ ਐ ਐ ਚੱਲਣ ਲੱਗ
ਹੁਣ ਖੇਡੀ।
ਕੈਂਚੀ ਦੇ ਓਏ।
ਹੁਣ ਧੁੱਪ ਚ ਥੋੜੂ, ਸ਼ਾਮ ਨੂੰ ਖੇਡਿਆ ਕਰਾਂਗੇ ਡੇਲੀ।
ਉਹ ਉੱਥੇ ਸ਼ਾਇਦ
ਕੈਂਚੀ ਦੇ ਓਏ।
ਨਾ ਨਾ, ਉੱਥੇ ਤਾਂ ਹੁਣ ਧੁੱਪ ਆ ਜੂ ਓਏ।
ਬਚ ਗਿਆ।
ਬਸ ਉੱਥੇ ਤਾਂ ਹੁਣ ਧੁੱਪ ਆ ਜੂ। ਆਪਾਂ ਸ਼ਾਮ ਨੂੰ 5 ਕੁ ਵਜੇ ਆਇਆ ਕਰਿਓ ਤੁਸੀਂ, ਫਿਰ ਆਪਾਂ ਚਿੜੀ ਬੱਲਾ ਖੇਡਿਆ ਕਰਾਂਗੇ।
ਦੇ ਦੀਦੀ ਆ।
ਠੀਕ ਹੈ?
ਰੈੱਡ।
ਠੀਕ ਹੈ।
ਠੀਕ ਹੈ ਦੀਦੀ।
ਡੇਲੀ ਆ ਜਾਇਆ ਕਰਿਓ।
3-4 ਵਜੇ ਆ ਜਾਂਗੇ ਦੀਦੀ।
ਤੁਹਾਨੂੰ ਖੇਡਣਾ ਆਉਂਦਾ ਹੈ?
ਆਉਂਦਾ।
ਹਾਂ।
ਮੈਨੂੰ ਤਾਂ ਆਉਂਦਾ ਨਹੀਂ, ਮੈਨੂੰ ਸਿਖਾ ਦਿਓ।
ਮੈਨੂੰ ਆਉਂਦਾ ਦੀਦੀ।
ਇੱਧਰਲੇ ਹੱਥ ਨਾਲ ਤਾਂ ਦੇਖ ਐਵੇਂ ਬੱਲਾ ਚੱਲੂ ਹੈ ਨਾ ਮੰਮੀ ਮੇਰੇ ਤੋਂ, ਹੈ ਮਾਂ?
ਹਾਂ।
ਆਹ ਹੱਥ ਨਾਲ ਤਾਂ ਚੱਲ ਪੂ ਬੱਲਾ।
ਹਾਂ।
ਆਹ ਹੱਥ ਨਾਲ ਨਹੀਂ ਚੱਲਦਾ, ਕਿਉਂਕਿ ਇਹ ਹੱਥ ਮੇਰਾ ਉਹ ਘੱਟ ਕੰਮ ਕਰਦਾ। ਉਹ ਹੈ ਚੀਜ਼ ਵਧੀਆ।
ਹਾਂ, ਹੱਥ ਚੱਲਣ ਲੱਗ ਜੂਗਾ, ਸਮਾਂ ਦੀ ਹੱਥ ਮਾਰਿਆ ਕਰੇਂਗੀ ਨਾ।
ਹਾਂ।
ਮੇਰੀ ਸਾਈਕਲ ਹੀ ਚਲਾਉਣ ਲੱਗ ਜੂ ਦੀਦੀ, ਲੱਤਾਂ ਇਹਨਾਂ ਚੱਲਣ ਲੱਗ ਜਾਣਗੀਆਂ। ਦੇਖੋ ਦੀਦੀ, ਉੱਥੇ ਠੀਕ।
ਆ ਹੋਰ ਬਚ ਗਏ ਦੋ, ਇੱਕ ਤਾਂ ਉਹ ਉੱਥੇ ਲਾ ਦੇ। ਹਾਂ।
ਕਿੱਥੇ ਨੇ?
ਹਜੇ ਵੀ
ਦੇ ਦੇ ਦੀਦੀ ਕੇ।
ਤਾਂ ਹਾਂ ਲਵਾਤਾ, ਹਜੇ ਵੀ ਥੋੜਾ ਜਿਹਾ ਹਨਾ ਥੱਲੇ ਲਵਾਉਣਾ ਥੋੜਾ ਜਿਹਾ।
ਹਾਂ ਦੀਦੀ, ਤਾਂ ਲਗਵਾਤਾ, ਇੱਕ ਇੱਥੇ ਲਾ।
ਥੋੜਾ ਜਿਹਾ ਹੋਰ ਨੀਚੇ।
ਹਾਂ, ਇੱਥੇ ਲਾਉਣਾ ਤੇ ਜਿੱਥੇ ਹੁਣ ਹੱਥ ਲਾਇਆ ਹੈਗਾ।
ਦੀਦੀ, ਇੱਕ ਇੱਥੇ ਲਾ।
ਵਾਹ, ਅੱਜ ਦਾ ਦਿਨ ਤਾਂ ਬਹੁਤ ਵਧੀਆ।
ਇੱਥੇ ਦੀਦੀ।
ਹਾਂ।
ਲੱਗ ਗਿਆ।
ਦੀਦੀ, ਇੱਕ ਚੀਜ਼ ਦਿਖਾਵਾਂ?
ਚਿੱਟਾ ਉੱਥੇ ਲਗਾ ਦਿੰਨੇ ਆ ਦੀਦੀ।
ਚਲੋ ਬਈ।
ਬਹੁਤ ਹੈ ਇੰਨਾ।
ਹਾਂ, ਬਹੁਤ ਹੈ।
ਆ ਵੀ ਕਰ ਖੜ ਜਾ, ਹੁਣੇ ਤੇ ਲਾਉਣੇ ਆ ਚਿੱਟਾ।
ਕਿੱਥੇ ਗਿਆ?
ਜੀ ਲੱਗ ਗਿਆ ਮਮਤਾ ਦਾ ਪ੍ਰਿੰਸੀ ਹੋਰਿਆਂ ਦੇ ਆਏ ਤੋਂ ਹੈ।
ਔਰ ਮੇਰੇ ਦੇਖੀ ਮੰਮੀ, ਚੱਲਦੀ ਰਹੇ ਬਾਂਹ ਊਂ ਵੀ ਘੱਟ ਹੈ।
ਹਾਂ।
ਇਹਦੇ ਚ ਦਰਦ ਵੀ ਹੈ, ਥੋੜਾ ਜਿਹਾ ਕੁਝ ਕਰਨ ਵਾਲੀ ਹੋਣ ਲੱਗ ਜਾਂਦਾ।
ਇਹਨੂੰ ਹੀ
ਜਿਵੇਂ ਹੁਣ ਆਹ ਬੁਲਬੁਲੇ ਚ ਕਿਹੜਾ ਵਜਨ ਹੈ, ਬਸ ਦੋ ਚਾਰ ਵਾਰੀ ਆਏ ਊਂ ਜੇ ਕੁਝ ਕਰ ਲਿਆ, ਸਾਰੀ ਚ ਦਰਦ ਹੋਣ।
ਉਹਨੂੰ ਪੱਟ ਕੇ ਨਵੀਂ।
ਹਾਂ, ਇਹ ਹੱਲਦੀ ਨਹੀਂ, ਇਹ ਕਰੜੀ ਹੋਈ ਪਈ ਹੈ।
ਹਾਂ, ਇਹ ਤਾਂ ਹਜੇ ਮੈਂ ਮਾੜਾ ਮੋਟਾ ਕੰਮ ਕੁੰਮ ਕਰੀ ਜਾਂਦੀ ਆ, ਤਾਂ ਕਰਕੇ ਚੱਲ ਰਹੀ ਹੈ।
ਹਰਾ ਬੁਲਬੁਲਾ ਕਿੱਥੇ ਲਗਾਈਏ?
ਹਾਂ।
ਹਰਾ ਕਿੱਥੇ ਲਗਾਈਏ ਬੁਲਬੁਲਾ?
ਹਰਾ ਇੱਥੇ ਹੋਵੇ।
ਜਿੱਥੇ ਪਹਿਲਾਂ ਸੀ ਦੀਦੀ?
ਜਿੱਥੇ ਪਹਿਲਾਂ ਸੀ।
ਉੱਥੇ ਹੀ ਲਗਾ ਦੇ ਓਏ ਨਵੀਂ ਚ।
ਬਸ ਇਹ ਤਾਂ ਫਿਰ ਨਾਸ ਹੋ ਗਿਆ ਲੱਗਦਾ ਇਹਦਾ ਤਾਂ।
ਚੱਲ ਆ ਚਿੱਟਾ ਲਵਾ ਦੇ, ਉਹਦੇ ਨਾਲ ਖੇਡ ਲੈ ਤੂੰ। ਚੱਲ ਰੱਖਣਾ ਰੱਖ ਲੈ, ਇਹ ਵੀ ਖੇਡਣ ਨੂੰ।
ਨਾ।
ਦੀਦੀ ਜਲਦੀ ਲਵਾ ਗਈ।
ਹੈਂ?
ਕਹਿੰਦਾ ਦੀਦੀ ਛੋਟੀ ਲਵਾ ਕੇ।
ਮੈਂ ਸਾਰਾ ਦਿਨ ਇਕੱਲੀ ਰਹਿੰਦੀ ਹਾਂ, ਮੈਂ ਸਾਰਾ ਦਿਨ ਕੁਛ ਨਾ ਕੁਛ ਕਰਦੀ ਰਹੂੰ। ਹਾਂ, ਚਲੋ ਇਹ ਐਂ ਖੇਡਦੇ ਹਾਂ, ਇੱਧਰ ਤੂੰ ਮਾਰ, ਇੱਧਰ ਮੈਂ ਮਾਰ, ਠੀਕ ਹੈ?
ਉਰਲੇ ਹੱਥ ਨਾਲ ਮਾਰ ਮਮਤਾ।
ਹਾਂ।
ਉਰਲੇ ਹੱਥ ਨਾਲ ਵੀ ਮਾਰਿਆ ਕਰ।
ਉਰਲੇ ਨਾਲ?
ਹਾਂ।
ਉਰਲੀ। ਓ ਜੱਚਿਆ ਨਹੀਂ ਆਈ। ਇਹ ਜਿਹੇ ਚਿੜੀ ਬੱਲੇ ਖੇਡਾਂਗੇ ਆਪਾਂ।
ਉਹ ਤੇਰੀ ਮਾਰ ਲੱਗ ਸਕਦੇ।
ਚੱਕ।
ਕਿੱਧਰ?
ਆ ਲੈ।
ਦੀਦੀ ਦੇ ਬੁਲਬੁਲੇ ਤੇ ਵੱਜਿਆ।
ਆ ਯਾਰ, ਆ ਤਰ੍ਹਾਂ
ਆ ਹੱਥ ਨਾਲ ਤਾਂ ਕਿਧਰੇ ਹੋਰ ਹੀ ਜਾਂਦਾ ਨਾ।
ਆ ਹੱਥ ਨਾਲ ਤਾਂ ਕਿਧਰੇ ਹੋਰ ਹੀ ਜਾਂਦਾ ਹੈ।
ਹਾਂ।
ਚੱਕ ਵੇ। ਤੂੰ ਕਿਤੇ ਕੁਰਸੀ ਤੋਂ ਹੀ ਨਾ ਵਰਤ।
ਸਾਰੇ ਮਾਰਦੀ ਦੀਦੀ।
ਇੱਕ ਵੀ ਬਾਹਰ ਨਾ।
ਚਾਰ ਹੀ ਹੈ ਦੀਦੀ ਹੁਣ ਬਸ।
ਇੱਕ।
ਇੱਕ ਆਜੂ ਆ ਚੱਲ ਪੂ।
ਮੈਨੂੰ
6 6 1।
ਇੱਕ ਆ ਗਿਆ ਤਾਂ ਗਈ।
ਤੁਸੀਂ ਹੁਣ ਡੇਲੀ ਆਇਆ ਕਰਿਓ, ਅੱਛਾ, ਮੇਰੇ ਲਵੇ ਜਿੰਨੇ ਦਿਨ ਛੁੱਟੀਆਂ ਨੇ।
ਚੱਲ ਚੁੱਕ ਓਏ, ਜਦ ਮੈਂ ਪਹਿਲਾਂ
ਉਹੀ ਚੱਲ ਪੋ ਦੀਦੀ, ਇਹਦੇ ਮਗਰ ਲਾ ਕੇ ਰੱਖੋ।
ਅੱਗੇ।
ਇਹ ਹਰਾਮੀ ਆਗਾ।
ਆਹ ਲੱਗੀ ਆਪਣੀ ਸੇਵ।
ਅੱਗੇ ਤੂੰ ਮਰੇਂਗਾ ਹੀ।
ਅੱਗੇ ਮਰਾਂਗੇ ਉਦੋਂ ਦੇਖਾਂਗੇ।
ਠੀਕ ਆ।
ਮੈਂ ਤੁਹਾਡੀ ਮੈਡਮ ਆ, ਮੇਰੇ ਨਾਲ ਲਿਹਾਜ਼ ਕਰਨੀ ਹੈ।
ਠੀਕ ਹੈ ਦੀਦੀ, ਕਰ ਲੈਂਦੇ ਆ, ਸਾਰੀ ਲਿਹਾਜ਼ ਕਰ ਲੈਂਦੇ ਆ ਅੱਜ।
ਠੀਕ। ਓਏ ਮੇਰੀਆਂ ਬਾਹਾਂ ਨੀ ਕੰਮ ਕਰਦੀਆਂ। ਦੁਬਾਰਾ ਚੱਲ।
ਮੈਂ ਦੀਦੀ।
ਦੀਦੀ ਨੂੰ ਫੜਾ ਦੇ।
ਉਹ ਦੇਖੀ ਮੂੰਹ ਕਿਵੇਂ ਬਣਾ ਰਿਹਾ ਹੈਗਾ ਮੈਨੂੰ ਦੇਖ ਕੇ।
ਲੈ ਦੀਦੀ।
ਹਾਸਾ ਆ ਰਿਹਾ ਤੈਨੂੰ ਮੇਰੇ ਤੇ? ਆਉਂਦਾ ਨੀ।
ਆਉਂਦਾ ਨੀ ਦੀਦੀ।
ਆਉਂਦਾ ਨੀ, ਆਉਂਦਾ ਨੀ। ਲੈ ਦੀਦੀ।
ਫਿਰ ਗਾਲਾਂ ਕੱਢ ਰਿਹਾ ਹੋਊਗਾ।
ਲੈ ਦੀਦੀ।
ਹਾਂ।
ਲੈ ਵੀ ਦੇ।
ਲਓ ਦੀਦੀ, ਆਇਓ ਮਾਰ ਲੈਣਾ ਪਹਿਲਾਂ।
ਐਵੇਂ ਕਿਵੇਂ ਮਾਰਿਆ ਕਰਦੇ ਨੇ?
ਆਏ ਦੀਦੀ।
ਅਸੀਂ ਖੇਡ ਕੇ ਦਿਖਾ ਦਿੰਦੇ ਹਾਂ ਦੀਦੀ, ਫਿਰ ਤੁਸੀਂ ਸਿੱਖ ਲਿਓ, ਅਸੀਂ ਖੇਡ ਕੇ ਦਿਖਾ
ਹਾਂ ਦੀਦੀ, ਅਸੀਂ ਦੋਨੋਂ ਖੇਡ ਕੇ ਦਿਖਾਉਂਦੇ ਆ, ਹੋਰ ਲਾ ਲੈ।
ਫਿਰ ਮੈਂ ਤੁਹਾਨੂੰ ਦੇਖ ਕੇ ਦੇਖ ਲੂੰ।
ਮਗਰ ਹੋ ਜਾ।
ਦੀਦੀ ਆ।
ਇੰਨਾ ਕਿੰਨਾ
ਹੋ ਜਾ, ਦੀਦੀ ਕੋਲੇ ਹੋ ਜਾ।
ਬਸ।
ਦੀਦੀ ਤੂੰ ਮਗਰ।
ਕਿੱਥੇ?
ਉਹ ਦੀਦੀ
ਤੁਸੀਂ ਆਹ ਹੀ ਬਹੁਤ ਵੱਡੇ ਖਿਡਾਰੀ ਹੋ।
ਤੂੰ ਬਹੁਤ ਵੱਡਾ ਖਿਡਾਰੀ ਆ।
ਉਹ ਤਾਰ ਦੇ ਉੱਪਰ ਹੀ ਟਪਾਇਆ ਕਰੋ।
ਆਏ ਦੀਦੀ, ਕਰਾਉਂਦੇ ਹੁੰਦੇ ਆ।
ਉਹ ਇੱਧਰ ਕਿਉਂ ਮਾਰਦਾ, ਇੱਧਰ ਮਰ ਜਾ।
ਹੁਣ ਤਾਂ ਆਪੇ ਨਹੀਂ ਆਉਂਦੀ ਬਈ। ਤੁਸੀਂ ਮੈਨੂੰ ਕੀ ਆ ਗਿਆ ਈ।
ਕਿੱਥੇ ਦੀਦੀ, ਘੱਟ ਆਉਂਦਾ।
ਇਹ ਸੋਨੂੰ ਕੋਚ ਲੱਗਿਆ ਹੋਇਆ ਫਿਰ ਘਰਾੜ ਤੇ ਬਈ। ਕਿਹੜਾ ਕੋਚ ਆ? ਸਾਡਾ ਕੋਚ ਹੈ।
ਜਾਓ ਫਿਰ ਹੁਣ ਮੈਂ
ਬਈ ਆਪਣਾ ਕੋਚ ਆ। ਸਾਡਾ ਕੋਚ ਹੈ।
ਜਾਓ ਹੁਣ ਮੈਂ ਵੀ ਖੇਡ ਕੇ ਦੇਖ ਲਾਂ।
ਲਓ ਦੀਦੀ। ਦੀਦੀ ਮੇਰੇ ਨਾਲ ਖੇਡੋ। ਲੈ ਮੈਂ ਤੂੰ।
ਮੈਂ ਖੁਸ਼ ਹੋ ਜਾਵਾਂਗਾ।
ਦੀਦੀ ਦਾ ਕੱਲੀ ਚਿੜੀ ਤੇ ਬੱਲੇ ਨਾਲ ਹੀ ਖੇਡੂ, ਬੰਦੇ ਦਾ ਜ਼ਰੂਰਤ ਹੀ ਹੈ।
ਕੈਚ ਲੱਗ ਗਿਆ ਓਏ।
ਓਏ, ਇੱਕ ਮਾਰਤਾ।
ਦੋ ਮਾਰ ਤੇ।
ਦੀਦੀ ਤਾਂ ਮਾਰਦੀ ਆ।
ਉਹ ਕਿੰਨਾ ਸੋਹਣਾ ਖੇਡਦੇ ਦੀਦੀ ਤੁਸੀਂ।
Thank you, thank you, ਮੇਰਾ ਹੌਸਲਾ ਵਧਾਉਣ ਲਈ।
ਅਸੀਂ ਕਿਹੜਾ ਇੰਨਾ ਖੇਡ ਲੈਂਦੇ ਆ ਦੀਦੀ?
ਅਸੀਂ ਵੀ ਤੁਹਾਡੇ ਵਰਗੇ ਹੀ ਹਾਂ।
ਤੂੰ ਸਾਥੋਂ ਵੀ ਗਏ ਗੁਜ਼ਰੇ ਆ ਦੀਦੀ ਅਸੀਂ ਤਾਂ। ਹਾਂ ਦੀਦੀ, ਅਸੀਂ ਤਾਂ ਸਾਥੋਂ ਵੀ ਗਏ ਗੁਜ਼ਰੇ ਆ।
ਹਾਏ ਹਾਏ ਮੇਰਾ।
ਕਿੱਥੇ ਉੜੀ ਜਾਂਦੀ ਆ? ਸਾਥੋਂ ਤਾਂ ਕਦੇ ਕਦੇ ਇੱਕ ਚਿੜੀ ਮਸਾਂ ਵੱਜਦੀ ਆ ਦੀਦੀ।
ਨਾ ਨਾ, ਤਾਂ ਬਹੁਤ ਸੋਹਣਾ ਖੇਡਦਾ।
ਨਾ ਦੀਦੀ, ਪਹਿਲਾਂ ਤਾਂ ਉਹਨਾਂ ਤੇ ਇੱਕ ਇੱਕ ਮਸਾਂ ਵੱਜਦੀ ਆ।
ਕਦੇ ਮੇਰੀ ਜੇ ਤੁਸੀਂ ਮੇਰੀ ਸਹੇਲੀ ਨੂੰ ਖੇਡਦੇ ਦੇਖੋ ਨਾ, ਇੰਨਾ ਵਧੀਆ ਖੇਡਦੀ ਹੈ ਗਗਨੀ।
ਉਹ ਦੀਦੀ ਕਾਕੜ ਦੀਦੀ।
ਹਾਂ, ਇੰਨਾ ਜ਼ਿਆਦਾ ਵਧੀਆ, ਮੈਂ ਤੁਹਾਨੂੰ ਦੱਸਾਂ, 15 15, 20 20 ਮਿੰਟ ਮਤਲਬ ਚਿੜੀ ਨੀਚੇ ਨਹੀਂ ਗਿਰਦੀ। ਲੈ, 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 ਲੈ। 50 ਨੰਬਰਾਂ ਦੀ ਗੇਮ ਹੁੰਦੀ ਹੈ ਜਿਵੇਂ ਹਨਾ, ਪ੍ਰਿੰਸ ਵਾਲੀ ਸਾਈਡ ਗਿਰ ਗਈ ਤੇ ਇਹਦਾ ਮਤਲਬ ਤੈਨੂੰ ਇੱਕ ਨੰਬਰ ਮਿਲ ਗਿਆ। ਜਿਵੇਂ ਫਿਰ ਤੇਰੇ ਵਾਲੀ ਸਾਈਡ ਹੀ ਗਿਰ ਗਈ, ਫਿਰ
ਸਮਝ ਗਏ ਦੀਦੀ।
ਉਹ ਮਾਰ ਲਾ, ਖੜਦਾ, ਹੋਰ ਮਾਰ। ਵਾਹ ਓਏ ਤੇਰੇ।
ਓਏ ਲਿਆ ਯਾਰ ਮੈਨੂੰ।
ਓਏ ਬੈਠਾ ਰਹਿ ਓਏ ਤੂੰ, ਆਪਾਂ ਦੋਹੇ ਲਾਵਾਂਗੇ ਫਿਰ।
ਚੱਲ ਓਏ, ਕੋਈ ਹਾਂ ਵਧੀਆ ਜਿਹਾ ਆਓ ਮੈਨੂੰ।
ਮੈਂ ਆਉਣਾ ਓਏ।
ਕੋਈ ਤਕੜਾ ਪਲੇਅਰ ਆਓ, ਬਹੁਤ ਤਕੜੀ ਹੈ।
ਘੱਟ ਨਹੀਂ, ਜਦੋਂ ਮਾਰਦੀ ਆ ਉਦੋਂ ਚੱਕ।
ਐ ਵਿਚਾਰਾ ਨੀਂਦਾ ਹਰੀ ਜਾਂਦਾ। ਤੂੰ ਕਿਹੜਾ ਜ਼ਿਆਦਾ ਉਹ ਕਰ ਰਿਹਾ?
ਮੈਂ ਤਾਂ ਸੱਟ ਵੱਜੀ ਹੋਈ ਆ।
ਮੈਂ ਤੇਰੇ ਨਾਲ ਬਹੁਤ
ਮੈਨੂੰ ਸਿਖਾ ਕੇ ਜਾਣੀ ਇਹ।
ਰੋਜ਼ ਆ ਜਾਇਆ ਕਰਾਂਗੇ ਦੀਦੀ, ਰੋਜ਼ ਸਿੱਖ ਲਿਆ ਕਰਿਓ।
ਹਾਂ, ਡੇਲੀ।
ਥੋੜੀ ਥੋੜੀ ਜਿਹੀ ਤਾਂ ਆ ਗਈ ਤੁਹਾਨੂੰ ਵੀ।
ਹਾਂ, ਥੋੜੀ ਥੋੜੀ ਆ, ਬਾਂਹ ਉੱਪਰ ਚੱਕੀ ਜਾਂਦੀ ਹੈ। ਦੇਖਾਂ।
ਇਹ ਤੂੰ ਕੱਲ੍ਹ ਕਾਰ ਲਿਆਂਦੀ, ਮਮਤਾ, ਇਹ ਵੀ ਲਿਆਏ ਅੱਜ ਕਾਰ।
ਓ, ਮੈਂ ਰੱਖ ਲਾਂ? ਨਹੀਂ, ਨਹੀਂ। ਦੇਖ ਤਾਂ ਲੈਣ ਦੇ। ਦੇਖਣ ਤਾਂ ਦੇ, ਦੇਖਣ ਤਾਂ।
ਦੀਦੀ ਕੋਲ ਤਾਂ ਆਪ ਹੈਗੀ ਹੈ ਕਾਰ।
ਸੋਹਣੀ। ਇਹ ਤਾਂ ਦੋ ਜਣੇ ਬੈਠ ਸਕਦੇ ਨੇ, ਇੱਕ ਮੈਂ।
ਨਹੀਂ, ਇੱਕ ਮਾਂ ਜੀ, ਇੱਕ ਮੈਂ, ਇੱਕ ਤੁਸੀਂ, ਇੱਕ ਦੀਦੀ।
ਔਰ ਤਾਊ ਜੀ?
ਸਾਰਿਆਂ ਨੂੰ ਬਿਠਾਊਗਾ।
ਤਾਊ ਜੀ ਕਿੱਥੇ ਬੈਠਣਗੇ?
ਮੈਂ ਕਿੱਥੇ ਬੈਠੂੰ?
ਉਹ ਕਹਿੰਦੇ ਛੱਤ ਤੇ।
ਦੀਦੀ।
ਸਾਰੇ ਬੈਠ ਜਾਓ, ਮੈਂ ਕਿਤੇ ਨਾ ਕਿਤੇ ਬੈਠ ਜਾਓ।
ਆਪ ਹੀ ਬਹਿ ਜਾਓ ਕਿਤੇ ਨਾ ਕਿਤੇ।
ਛੱਤ ਤੇ, ਓਏ ਛੱਤ ਤੇ ਬਿਠਾ ਦੀ ਕਿਤੇ।
ਓਏ ਚਲਾ ਕੇ ਤਾਂ ਦਿਖਾ ਦੇ ਸਾਨੂੰ।
ਚਲਾ ਕੇ।
ਤੇਰੀ ਵੱਡੀ ਗੱਡੀ ਲੈ ਕੇ ਆਵਾਂ, ਜਿਹਦੇ ਚ ਬੈਠ ਕੇ ਝੂਟੇ ਲੈਣਾ।
ਵੱਡੀ ਗੱਡੀ ਨਹੀਂ ਹੈਗੀ, ਕੱਲੀ ਛੋਟੀ ਹੈ।
ਹੈਂ।
ਦੀਦੀ, ਐ ਫੜ ਕੇ ਦੇਖਿਓ ਐ।
ਐ ਧਰ ਲਓ ਦੀਦੀ, ਐਵੇਂ।
ਇੱਕ ਹੱਥ ਨਾਲ ਫੜ ਕੇ ਦੇਖ ਲਓ ਦੀਦੀ।
ਬਸ ਕਮਰ ਨਾ ਦੇ।
ਐ ਕੀ ਹੁੰਦਾ ਦੀਦੀ, ਐ ਮਾਰਿਓ। ਐ।
ਦੀਦੀ, ਓ ਦੀਦੀ, ਦੀਦੀ ਦੇ ਵੱਜੂ, ਬੱਲਾ ਮਾਰੋ, ਨਹੀਂ ਤੇ ਸੱਟ ਵੱਜੂਗਾ। ਯਾਰ, ਤੇਰੇ ਮਾਥੋਂ ਮੈਨੂੰ ਦੇਖ ਕੇ ਮਾਰ, ਜਿੱਥੇ ਮਾਰਿਆ ਉੱਥੇ ਮਾਰ।
ਓਏ, ਮੇਰੇ ਕਿੰਨੀ ਮਾਰੀ। ਬਈ ਸਭ ਤੋਂ ਲਾਸਟ ਤੇ ਆਉਂਗਾ ਜਿਹਨੇ ਵਧੀਆ ਕੀਤਾ।
ਮੈਂ ਤਾਂ ਵੀ ਜਾਣਦਾ।
ਆ ਜਾ ਤਾਂ। ਚੱਲ ਮੈਂ ਕਰ ਲੈਣਾ।
ਓਏ, ਓਏ ਪ੍ਰਿੰਸੀ, ਉਹਦੇ ਕੋਲ ਤਾਂ ਖੜ ਜਾਓ, ਉਹਨਾਂ ਨੂੰ ਵੀ ਬੁਲਾਓ ਡੰਗਰਾਂ ਨੂੰ।
ਚੰਦਰਾ ਵੀ ਆਇਆ ਨਾ।
ਚੱਲ। ਵੇ ਮੈਨੂੰ ਬਣਾਵਾ। ये देखो बांदर, दो बंदर हैं, एक बंदर चढ़ाने की कोशिश कर रहा है।
ਲੱਤਾਂ ਪੈਣਗੀਆਂ।
थ्री। बंदर आ गया, बंदर। इसको नाम निंदा बंदर है। ये लोगों की कोठी की चोरी करने की साजिश है इसकी। ये देखो, चढ़ गया।
ये देखो गाइस, कैसे
वो घर में चोरी कर जाएगा। अगला कोठी दिख रही है, उसमें भाग जाएगा और चोरी करके आ जाएगा।
अबे यार, मैंने देखो कितना बड़ा डांगा मार रहा है।
ये देखो, चिड़ी चक लिया जवार की। ये इतना बड़ा चोर है। दोबारा मैं मारूंगा।
2 करोड़ सोने की चिड़ी, ये देखो।
2 ਕਰੋੜ
और ये देखो।
क्या?
2 ਕਰੋੜ ਦੀ ਤਾਂ ਸ਼ਕਲ ਵੀ ਨਹੀਂ।
4 करोड़ का बल्ब।
ਦੁਬਾਰਾ ਫੇਰ ਚੜ੍ਹ ਗਈ ਨਿੰਦਰ, ਚੱਕ ਲਾ। ਹਾਂ, ਦੁਬਾਰਾ ਚੜ੍ਹ ਜੂਗਾ, ਤੂੰ ਚੱਕ ਲਈ ਦੁਬਾਰਾ।
6 करोड़ की बैटरी।
ਉਹ ਬੱਚੀ ਬੈਟਰੀ ਲੈ ਕੇ ਲੰਘ ਗਿਆ।
8 करोड़ की ਲਾਈਟ।
ਮੰਮੀ। ਮੰਮੀ।
अरे इधर ਫੜ ਲੈ ਓਏ।
अरे ये हमने इसको पकड़ लिया है। अरे ये
ਓਏ ਸਾਰਾ ਸਮਾਨ।
हाँ ओए, ਤੂੰ ਕੱਢ।
ਆਹ ਕੀ?
ਓਏ, ਇੱਕ ਬੱਲਾ ਓਏ।
ਆਏ ਮਾਰ ਲਾਂਗੇ ਦੀਦੀ ਸੀਟੀ।
ਸਾਰੇ ਕੱਪੜੇ ਗੰਦੇ ਹੋ ਗਏ ਤੇਰੇ।
ਇੱਕ ਹੋ ਪਿਆ ਫਿਰ ਕੀ ਹੁੰਦਾ ਦੀਦੀ? ਮੈਂ ਕਹਿੰਦਾ ਨਾ ਨਾ। ਹਾਂ, ਆ ਗਈ।
ਚਿੜੀਆ, ਚਿੜੀਆ, ਚਿੜੀਆ ਹੈ।
ਬੰਦ ਕਰ ਲੈ।
ਉੱਡ ਗਏ ਬਾਈ ਬਗਲੇ।
ਓਏ ਚੱਲ ਬਾਈ ਨਿੰਦੇ, ਦੁਬਾਰਾ ਉਤਾਰ ਲੈ।
ਹਾਜ਼ਰ ਹੋ ਜਾਊਗਾ। ਮੰਮੀ, ਮੰਮਾ ਜੀ ਨੂੰ।
ਓਏ ਪਿੱਛੇ ਦੇਖ
ਤੇਰਾ ਪਿੱਛੇ ਦੇਖ ਲੈ।
ਦਾ ਉੜਦਾ।
ਆ ਗੱਡੀ ਕਿੱਥੋਂ ਟੁੱਟ ਗਈ ਸੀ?
ਪਹਿਲਾਂ ਤੂੰ ਖਾ ਕੇ ਆਇਆ ਹੁਣ।
ਇਹ ਕਿਹਨੇ ਜੋੜਤੀ? ਕਿਹਨੇ
ये देखो, ये दो चोर है, दीदी ने ਫੜ ਲਿਆ।
ਤੂੰ ਇੱਧਰ ਆ, ਇੱਧਰ। ਪਹਿਲਾਂ ਗੱਡੀ ਤੋੜ ਦਿੱਤੀ ਇਹਦੀ।
ਨਾ, ਮੈਂ ਤੋੜੀ ਆ ਬਈ।
ਅਰੇ ਕਹਿਣ ਲੱਗਾ, ਕਹਿੰਦੇ ਇਹਨੇ ਤੋੜੀ ਸੀ। ਸਾਰੇ ਪਾਗਲ ਇਕੱਠੇ ਹੋ ਰਹੇ ਨੇ। ਆ ਲੈ, ਆ ਲੈ। ਨਾ, ਨਾ, ਇਹ ਪਤਾ ਪ੍ਰਿੰਸ ਕੀ ਕਰ ਰੱਖਿਆ ਸੀ? ਆ ਲਾਹ ਕੇ ਅੱਡੇ ਸਿੱਟ ਰੱਖੀ ਸੀ।
ਓਏ, ਇਹ ਵੀ ਪੰਗੇ ਲੈਂਦਾ ਹੈ, ਇਹ ਵੀ ਪੰਗੇ ਲੈਂਦਾ, ਲੈ।
ਪੰਗੇ ਲੈਂਦਾ ਬਾਈ।
ਹੋਰ ਬੱਲਾ ਮਾਰ ਕੇ ਆਇਆ, ਦੇਖ ਲੈ।
ਮੇਰਾ ਵੀ ਕਰ ਦੇ, ਮੇਰਾ ਵੀ ਕਰ ਦੇ, ਮੇਰਾ ਵੀ ਕਰ ਦੇ ਹਿਸਾਬ ਕਿਤਾਬ ਆ। ਕਿਹਦੇ ਨਾਲ? ਇਹਦੇ ਨਾਲ। ਓਏ ਯਾਰ, ਮੇਰਾ ਬੱਲਾ ਮਾਰੇ ਨੇ।
दो शिकारियों ने एक शिकारी को मार चुका है।
ਓਏ, ਹਾਂ ਓਏ, ਓਏ, ਕਿਤੇ ਮਾਰਦਾ ਓਏ।
ਓਏ, ਆਪਦੀ ਘਰ ਰੋਏਗਾ ਤੂੰ।
ਜੇ ਮੈਂ ਮਾਰਿਆ।
ਜੇ ਮੈਂ ਮਾਰਿਆ।
ਓਏ ਨਾ, ਓਏ ਬਿਮਾਰ।
ਮੈਂ ਮਾਰੀ ਜਾਂਦਾ।
ਵਿੱਚ
ਲੁਕਣ ਮੀਚੀ ਨਹੀਂ, ਫੜਨ ਫੜਾਈ ਖੇਡਦੇ ਆ।
ਚੱਲ।
ਤੁਸੀਂ ਆਏਂ ਦੇਖਾਂਗੇ, ਮੈਨੂੰ ਪਤਾ।
ਇਹਨੇ ਮੇਰੇ ਬੱਲਾ ਮਾਰਿਆ।
ਤੈਨੇ ਵੀ ਤਾਂ ਕਿੰਨੇ ਮਾਰੇ।
ਅਸੀਂ ਬਈ ਬਾਂਦਰ ਕਿੱਲਾ ਖੇਡਣ ਜਾ ਰਹੇ ਹਾਂ। ਅਭਿਜੋਤ ਦੀ ਦਾਈ ਤੀ, ਉਹਨੇ ਪ੍ਰਦੀਪ ਸਿੰਘ ਨੇ ਫੜਤਾ ਤੇ ਹੁਣ ਪ੍ਰਦੀਪ ਸਿੰਘ ਦੀ ਦਾਈ ਆ, ਅੱਗੇ ਦੇਖੋ ਜੀ।
ਤੂੰ ਇੱਧਰ ਉਹਦੇ ਹੱਥ ਲਾ ਦੂੰ ਨੀਂਦ ਦੇ ਤੇ।
ਵਿੱਚ ਮੈਂ ਉਹਦੇ
ਪੈਰ ਨਹੀਂ ਰੱਖਣਾ ਹੁੰਦਾ ਬਈ।
ਬਈ ਨਾ ਮਾਰਾ ਪੋਲਾ।
ਜਾ ਜਾ ਜਾ।
ਬਈ ਮੈਂ ਤਾਂ ਰੱਖਾ।
ਨਾ ਇਹ ਪੈਰ।
ਬਈ ਪੈਰ ਨਹੀਂ ਰੱਖਣਾ।
ਬਈ ਆ ਜਾ। ਮੇਰਾ ਪੈਰ।
ਨਾ ਬਈ ਪੈਰ।
ਬਾਹਰ ਆ ਗਈ, ਹੁਣ ਆ ਜਾ, ਹੁਣ ਆ ਜਾ। ਫੜ ਚੱਪਲ ਇੱਕ। ਮਾਰ, ਮਾਰ, ਮਾਰ। ਇੱਥੇ ਵੀ ਰਹਿਣ ਦੇ ਬਈ, ਇੱਥੇ ਵੀ ਰਹਿਣ ਦੇ। ਆ ਚੱਕ। ਆਈ ਬਈ, ਰਹਿਣ ਦੇ ਬਈ।
ਪਲੀਜ਼ ਹੋ ਜਾ।
ਬਈ, ਬਈ, ਇਹ ਵੀ ਅੰਦਰ ਆ।
ਮਾਰ।
ਨਿੰਦਾ ਉਲਝਾਈ ਜਾ।
ਆਇਆ, ਕੋਈ ਗੱਲ ਨਹੀਂ, ਉਲਝਾ ਲੈਨੇ। ਕੱਸ ਕੇ ਮਾਰ।
ਆ ਦੇਖ, ਪੈਰ ਲਾ ਰੱਖਿਆ। ਆ ਚੱਕ ਨਿੰਦਾ। ਆਈ ਬਈ, ਬਈ, ਮੈਨੂੰ ਦੇ ਦੇ। ਆ ਚੱਕ।
ਆ ਬੂਟ ਆਇਆ।
ਬਈ। ਚੱਲ। ਓਏ ਸੱਦ ਜਿਆ। ਆ ਦੇਖੋ, ਇੱਕ ਵਾਰ ਕੱਢ। ਨਾ ਬਈ ਨਿੰਦੇ, ਤੂੰ ਬਾਹਰ ਨਾ ਬਈ। ਨਿੰਦੇ ਬਈ, ਬਾਹਰ ਆ ਰਿਹਾ ਜਾ। ਆ ਦੇਖ, ਆ ਬਈ, ਮੈਂ ਤਾਂ ਐਂ ਕਰਾਂ ਵੀ ਆ ਦੇਖੋ, ਇੱਥੇ ਆ।
ਫੜ ਓਏ। ਇਹਨੂੰ ਫੜਤਾ ਪੁੱਤੀ ਬਈ।
ਬਈ ਆ ਲੈ।
ਦੀਦੀ, ਇਹਨੂੰ ਫੜਤਾ ਸੀ ਨਾ।
ਮੈਂ ਕਹਿੰਦਾ ਵੀ ਆ ਲੈ।
ਇਹ ਤਾਂ ਲਾਈਨ ਦਿਖਾ ਰਹੇ ਤੈਨੂੰ।
ਇਹ ਮੇਰੇ ਵੀਡੀਓ ਬਾਂਦਰ ਕਿੱਲਾ ਖੇਡ। ਪਿੱਛੇ ਕਰ ਲਈ ਆਪਾਂ ਤਾਂ। ਆ ਦੇਖ ਕਿਵੇਂ
ਗੋਲ ਚੱਕਰ ਦੇ ਵਿੱਚ ਦੀ।
ਵਿੱਚ ਤਾਂ ਜਾ ਸਕਦੇ ਹੁੰਦੇ ਆ। ਨਹੀਂ, ਨਹੀਂ ਜਾਣਾ ਹੁੰਦਾ, ਸਿਰਫ ਚੱਪਲਾਂ ਕੱਢਣੀਆਂ ਹੁੰਦੀਆਂ ਨੇ।
ਹੁੰਦਾ।
ਆਹੀ ਤਾਂ ਗੁੱਸਾ ਹੁੰਦਾ। ਚਲੋ ਬਈ।
ਬਾਬਾ ਚਲੀ ਗਈ।
ਬਾਬੇ ਸਾਰੀ ਚੱਪਲਾਂ ਕੱਢਤੀਆਂ ਸੀ ਮੈਂ ਤਾਂ।
ਭਾਈ।
ਹੋਰ ਇਹ ਸਾਰੀਆਂ ਨਿਕਲ ਗਈਆਂ ਸੀ।
ਵਧੀਆ।
ਗਲਤੀ ਬਹੁਤ ਵੱਡੀ ਕਰਦਾ ਦੀਦੀ। ਮੈਂ ਤਾਂ ਹੀ ਆਰਾਮ ਨਾਲ ਖੇਡ ਰਿਹਾ ਸੀ, ਕਈ ਨਾ ਕਈ ਤਾਂ ਗਲਤੀ ਕਰਨਗੇ।
ਲੈ ਚੱਕਰ ਫਿਰ।
ਵਾਹ, ਮੈਂ ਬਣਾਉਣਾ ਓਏ ਅਸਲੀ ਤਾਂ।
ਓਏ ਬਸ।
ਉਹ ਦਿਸ ਰਿਹਾ। ਉੱਪਰ ਦੀ ਚੜਾ ਦੇ। 1, 2, 3। ਬਾਈ, 2 ਮਿੰਟ ਵਿਚਾਲੇ ਕਰਨ ਦੇ ਚੱਪਲਾਂ। ਇਹਦਾ ਬਾਲ ਬਾਈ ਛੋਟਾ ਮਾੜਾ ਕਰਤਾ ਮੈਂ।
ਓ ਜਾ ਜਾ, ਉਧਰ ਦੀ ਆ, ਉਧਰ ਦੀ। ਸ਼ਾਬਾਸ਼।
ਲੈ ਦੇ ਵੀ ਜਾ ਕੇ ਦੇ ਰੱਖ।
ਚੱਲ।
ਲੈ।
ਚੱਲ ਵਨ।
ਇਹ ਪੂਰੀ ਕਦੋਂ ਹੋਊ? ਬਾਬਾ ਬੋਲਣ ਲੱਗ ਗਿਆ।
ਜਾ ਯਾਰ, ਅੰਦਰ ਆ ਗਈ ਤੀ ਚੱਪਲ। ਮੈਨੂੰ ਮਾਰ।
ਇਹ ਪੂਰੀ ਕਦੋਂ ਹੋਊਗੀ?
ਹੈ ਦੀਦੀ।
ਬਾਬਾ ਬੋਲਣ ਲੱਗ ਗਿਆ, ਇਹ ਪੂਰੀ ਕਦੋਂ ਹੋਊ?
ਇਹ ਨਹੀਂ ਪੂਰੀ ਹੁੰਦੀ। ਕਿੱਥੇ ਚ ਲੈ, ਇੱਧਰ ਮਾਰੀ ਵੇ ਚੱਪਲ।
ਨਿੰਦਾ।
ਇਹ ਤਾਂ
ਇਹਨਾਂ ਦੀ ਉਹ
ਓਏ ਨੀਚੇ ਰੱਖ ਓਏ।
ਗਾਵਾਂ ਚੱਕੂ।
ਦੇ ਮਾਰੇਗਾ।
ਆ ਕੀ ਹੋਇਆ? ਆਏ।
ਸਟਾਰਟ ਹੋਇਆ।
ਨਹੀਂ ਨਹੀਂ ਨਹੀਂ, ਚੱਪਲ।